ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੋਣਗੇ ਪੰਜਾਬ ਦੀ ਸਿਆਸਤ ਵਿੱਚ ਫੇਰ ਸਰਗਰਮ। ਨਵਜੋਤ ਸਿੰਘ ਸਿੱਧੂ ਵਿਦੇਸ਼ੀ ਦੌਰਿਆਂ ਤੋਂ ਵਾਪਸ ਆ ਚੁੱਕੇ ਨੇ, ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਜੂਝ ਰਿਹਾ ਹੈ। ਨਵਜੋਤ ਸਿੰਘ ਸਿੱਧੂ ਰਾਹੁਲ ਗਾਂਧੀ ਦੇ ਨਾਲ ਵੱਖ-ਵੱਖ ਹਲਕਿਆਂ ਦਾ ਕਰਨਗੇ ਦੌਰਾ। ਜੋ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਰਾਹੁਲ ਗਾਂਧੀ ਦੀ ਟੀਮ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਨਵਜੋਤ ਸਿੰਘ ਸਿੱਧੂ ਫੇਰ ਸਰਗਰਮ ਹੋਣਗੇ। ਪੰਜਾਬ ਦੇ ਵਿੱਚ ਅਹਿਮ ਜ਼ਿੰਮੇਵਾਰੀ ਵੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਵੱਲੋਂ ਸੌਂਪੀ ਜਾਵੇਗੀ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਰਾਹੁਲ ਗਾਂਧੀ ਜੋ ਪੰਜਾਬ ਕਾਂਗਰਸ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਲਗਾਅ ਹੈ। ਪੰਜਾਬ ਕਾਂਗਰਸ ਦੀ ਆਪਸੀ ਫੁੱਟ ਦੇ ਕਾਰਨ ਰਾਹੁਲ ਗਾਂਧੀ ਨੇ ਸਪੈਸ਼ਲ ਪੰਜਾਬ ਦੇ ਵਿੱਚ ਕਾਂਗਰਸ ਨੂੰ ਇਕੱਠਾ ਕਰਨ ਲਈ ਆਪਣਾ ਇਹ ਦੌਰਾ ਰੱਖਿਆ ਹੈ। ਹੜ੍ਹਾਂ ਪੀੜਤਾਂ ਦੇ ਨਾਲ ਵੀ ਜਾ ਕੇ ਗੱਲ ਕਰਨਗੇ ਔਰ ਪੰਜਾਬ ਦੀ ਕਾਂਗਰਸ ਨੂੰ ਵੀ ਇੱਕ ਕਰਨਗੇ। ਪੰਜਾਬ ਦੀ ਕਾਂਗਰਸ ਜੋ ਲੀਡਰਸ਼ਿਪ ਦੇ ਵਿੱਚ ਆਪਸੀ ਇੱਕ ਦੂਜੀ ਦੇ ਖਿਲਾਫ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਇੱਕ ਦੂਜੀ ਦੇ ਖਿਲਾਫ ਜੋ ਕਾਂਗਰਸ ਦੇ ਲੀਡਰ ਵੱਧ ਤੋਂ ਵੱਧ ਸ਼ਿਕਾਇਤਾਂ ਲੈ ਕੇ ਦਿੱਲੀ ਦੇ ਕੋਲ ਜਾਂਦੇ ਨੇ, ਪਰ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਰਾਹੁਲ ਗਾਂਧੀ 2 ਦਿਨ ਪੰਜਾਬ ਦੇ ਦੌਰੇ ਤੇ ਨੇ ਔਰ ਇਸ ਦੇ ਨਾਲ ਜਿਹੜਾ ਕਿ ਅੰਮ੍ਰਿਤਸਰ ਜਦੋਂ ਪਹੁੰਚਣਗੇ ਤਾਂ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਹੋਣਗੇ। ਨਵਜੋਤ ਸਿੰਘ ਸਿੱਧੂ ਨੂੰ ਰਾਹੁਲ ਗਾਂਧੀ ਦੀ ਟੀਮ ਦੇ ਵੱਲੋਂ ਸਪੈਸ਼ਲ ਫੋਨ ਕੀਤਾ ਗਿਆ ਔਰ ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਮੌਜੂਦਾ ਪੰਜਾਬ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਔਰ ਪੰਜਾਬ ਕਾਂਗਰਸ ਦੇ ਇੰਚਾਰਜ ਜੋ ਭੁਪੇਸ਼ ਬਘੇਲ, ਇਹ ਪੂਰੀ ਟੀਮ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰੇਗੀ। ਨਵਜੋਤ ਸਿੰਘ ਸਿੱਧੂ ਜਿਹੜੇ ਕਿ ਉਹਨਾਂ ਦੀ ਪਤਨੀ ਨਵਜੋਤ ਕੌਰ ਅੰਮ੍ਰਿਤਸਰ ਉੱਤਰੀ ਤੋਂ ਉਹ ਚੋਣ ਲੜਨ ਦੇ ਬਾਰੇ ਐਲਾਨ ਕਰ ਚੁੱਕੇ ਨੇ, ਪਰ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਜਿਹੜਾ ਕਿ ਉਹਨਾਂ ਨੇ ਕਿਨਾਰਾ ਕੀਤਾ ਹੋਇਆ, ਪਰ ਰਾਹੁਲ ਗਾਂਧੀ ਨੇ ਉਹਨਾਂ ਨੂੰ ਫਿਰ ਦੁਬਾਰਾ ਸਿਆਸਤ ਵਿੱਚ ਲਾਉਣ ਲਈ ਜੋ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਸਿਆਸਤ ਦੇ ਵਿੱਚ ਜਿਹੜਾ ਕਿ ਇੱਕ ਸੱਚੇ ਇਨਸਾਨ ਦੇ ਵਜੋਂ ਔਰ ਉਹਨਾਂ ਦੀ ਇਮਾਨਦਾਰੀ ਦੇਖਦਿਆਂ ਹੋਇਆਂ ਉਹਨਾਂ ਨੂੰ ਪੰਜਾਬ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਣ ਵਾਸਤੇ ਰਾਹੁਲ ਗਾਂਧੀ ਦੀ ਟੀਮ ਨੇ ਜੋ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਹੈ। ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਕਿ ਨਵਜੋਤ ਸਿੰਘ ਸਿੱਧੂ ਕੱਲ੍ਹ ਸ਼ਾਮਾਂ ਨੂੰ ਜਦੋਂ ਰਾਹੁਲ ਗਾਂਧੀ ਪੰਜਾਬ ਵਿੱਚ ਪਹੁੰਚਣਗੇ, ਉਸ ਵਕਤ ਉਹ ਉਹਨਾਂ ਦੇ ਨਾਲ ਹੋਣਗੇ, ਉਹਨਾਂ ਦੇ ਨਾਲ ਜੁੜ ਕੇ ਜੋ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨਗੇ, ਜਿਸ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਦੱਸਿਆ ਗਿਆ ਸੀ ਕਿ ਅੱਜ ਪੰਜਾਬ ਦੇ ਵਿੱਚ ਲੋਕ ਹੜ੍ਹਾਂ ਦੇ ਨਾਲ ਡੁੱਬੇ ਹੋਏ ਨੇ ਔਰ ਸਾਰਾ ਇਹ ਜ਼ਿੰਮੇਵਾਰੀ ਕਿਸ ਦੀ ਹੈ? ਜੋ ਪੰਜਾਬ ਸਰਕਾਰ ਦੀ ਹੈ। ਪੰਜਾਬ ਸਰਕਾਰ ਨੇ ਜੋ ਮਾਈਨਿੰਗ ਮਾਫੀਏ ਦੇ ਮਾਈਨਿੰਗ ਦੇ ਉੱਪਰ ਲੈ ਕੇ ਜਿਹੜਾ ਕਿ ਪੰਜਾਬ ਦੇ ਵਿੱਚੋਂ ਇਹਨਾਂ ਦੇ ਲੀਡਰਾਂ ਨੇ, ਭਾਵੇਂ ਉਹ ਕਾਂਗਰਸ ਦੇ ਸੀ, ਭਾਵੇਂ ਅਕਾਲੀ ਦਲ ਦੇ ਸੀ, ਜਿਨ੍ਹਾਂ ਨੇ ਇਹ ਮਾਈਨਿੰਗ ਕੀਤੀ ਔਰ ਮਾਈਨਿੰਗ ਦਾ ਹੀ ਕਾਰਨ ਹੋਇਆ ਹੜ੍ਹ ਆਉਣੇ।
ਜਿਹੜੇ ਅੱਜ ਡੁੱਬਿਆ ਪੰਜਾਬ, ਉਹ ਮਾਈਨਿੰਗ ਜਿਹੜੀ ਨਜਾਇਜ਼ ਹੋਈ ਹੈ, ਉਸੇ ਕਾਰਨ ਡੁੱਬਿਆ ਹੈ। ਸੋ ਨਵਜੋਤ ਸਿੰਘ ਸਿੱਧੂ ਨੇ ਤਾਮਿਲਨਾਡੂ ਜਾ ਕੇ ਮਾਈਨਿੰਗ ਦੇ ਬਾਰੇ ਇਹ ਪਾਲਿਸੀ ਬਣਾਈ ਸੀ, ਜੋ ਉਹਨਾਂ ਨੇ ਰਾਹੁਲ ਗਾਂਧੀ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਸੀ, ਪਰ ਕੈਪਟਨ ਸਰਕਾਰ ਦੇ ਵੱਲੋਂ ਉਹ ਪਾਲਿਸੀ ਨੂੰ ਲਾਗੂ ਨਹੀਂ ਕੀਤਾ ਗਿਆ, ਉਹ ਪਾਲਿਸੀ ਨਹੀਂ ਲਿਆਂਦੀ ਗਈ ਜੋ ਕਿਸਾਨਾਂ ਦੇ ਹੱਕ ਵਿੱਚ ਪਾਲਿਸੀ ਸੀ। ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦਰਿਆਵਾਂ ਦੇ ਵਿੱਚ ਸੀ, ਉਹੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਜ਼ਮੀਨਾਂ ਨੂੰ ਜਿਹੜਾ ਕਿ ਉੱਥੇ ਬੰਨ੍ਹ ਬਣਾਇਆ ਜਾਵੇ ਔਰ ਰੇਤ ਇਕੱਠੀ ਕਰਕੇ ਕਿਸਾਨ ਖੁਦ ਆਪ ਵੇਚ ਸਕਦੇ ਨੇ ਔਰ ਉਹ 5 ਰੁਪਏ ਜਿਹੜੀ ਪ੍ਰਤੀ ਘਣ ਫੁੱਟ ਦੇਣ ਦਾ ਐਲਾਨ ਵੀ ਕੀਤਾ ਗਿਆ ਸੀ। ਕਾਂਗਰਸ ਸਰਕਾਰ ਦੇ ਸਮੇਂ ਉਹ 5 ਰੁਪਏ, 4.5 ਰੁਪਏ ਪ੍ਰਤੀ ਘਣ ਫੁੱਟ ਮਿਲਦੀ ਵੀ ਰਹੀ ਹੈ ਲੋਕਾਂ ਨੂੰ। ਪਰ ਉਸ ਤੋਂ ਬਾਅਦ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਇਹ ਰੇਤ ਮਿਲਣੀ ਤਾਂ ਬਹੁਤ ਦੂਰ ਦੀ ਗੱਲ, ਨਜਾਇਜ਼ ਔਰ ਜਿਹੜੀ ਬਲੈਕ ਦੇ ਵਿੱਚ ਵੀ ਇਹ ਰੇਤ ਜਿਹੜੀ ਪੰਜਾਬ ਦੇ ਵਿੱਚ ਨਹੀਂ ਮਿਲੀ, ਜੋ ਕਿ 35 ਤੋਂ 40 ਰੁਪਏ ਪ੍ਰਤੀ ਫੁੱਟ ਜਿਹੜੀ ਇਹ ਰੇਤ ਮਿਲਦੀ ਸੀ। ਇੱਕ ਟਰਾਲੀ 5000 ਤੋਂ ਲੈ ਕੇ 10,000 ਤੱਕ ਵਿਕਦੀ ਰਹੀ ਹੈ। ਆਮ ਲੋਕ ਜਿਹੜੇ ਆਪਣੇ ਮਕਾਨ ਬਣਾਉਣ ਤੋਂ ਵੀ ਤੰਗ ਹੋ ਗਏ ਸੀ ਔਰ ਅੱਜ ਪੰਜਾਬ ਦੀ ਰੇਤ ਜਿਹੜੀ ਹੈ ਉਹ ਫਿਰ ਖੇਤਾਂ ਵਿੱਚ ਆ ਚੁੱਕੀ ਹੈ। ਪੰਜਾਬ ਦੇ ਖੇਤ ਜਿਹੜੇ ਰੇਤ ਨਾਲ ਭਰ ਚੁੱਕੇ ਨੇ, ਜਦੋਂ ਕਿ ਹੁਣ ਨਵੀਆਂ ਪਾਲਿਸੀਆਂ ਬਣਾਉਣ ਵਾਸਤੇ ਸਰਕਾਰ ਵਿਚਾਰ ਕਰ ਰਹੀ ਹੈ ਔਰ ਇਹ ਰੇਤ ਜਿਹੜੀ ਕਿਸਾਨ ਖੁਦ ਆਪ ਇਕੱਠੀ ਕਰਕੇ ਵੇਚਣਗੇ ਤਾਂ ਕਿਸਾਨਾਂ ਦਾ ਮਾਲੀਆ ਵਧੇਗਾ, ਕਿਸਾਨ ਜਿਹੜਾ ਬਰਬਾਦ ਹੋਇਆ ਉਸ ਨੂੰ ਜਿਹੜਾ ਕਿ ਉਹ ਰਾਹਤ ਮਿਲੇਗੀ। ਸੋ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਫਿਰ ਸਿਆਸਤ ਵਿੱਚ ਸਰਗਰਮ ਹੋਣਗੇ, ਰਾਹੁਲ ਗਾਂਧੀ ਦੇ ਨਾਲ ਨਜ਼ਰ ਆਉਣਗੇ, ਜੋ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੇਗੀ।